ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਸਤਿਕਾਰ। ਆਪਾਂ ਜਾਣਦੇ ਵੀ ਹਾਂ, ਨਹੀਂ ਵੀ ਜਾਣਦੇ, ਜਿੱਥੇ ਵੀ ਬੈਠੇ ਹੋ, ਸਭ ਦਾ ਸਤਿਕਾਰ। ਇਹੀ ਅਸੀਸ ਆ, ਇਹੀ ਅਰਦਾਸ ਆ ਕਿ ਸੁਖੀ ਵਸੋ ਆਪਣੇ ਪਰਿਵਾਰਾਂ ਨਾਲ, ਸੁਖੀ ਵਸੋ ਆਪਣੇ ਬੱਚਿਆਂ ਨਾਲ। ਗੱਲ ਕਰਦੇ ਹਾਂ ਦੁੱਖ, ਦਰਦ, ਟੱਕ। ਮੈਂ ਪੜ੍ਹਿਆ ਵੀ ਕੁਹਾੜੇ ਨੂੰ ਭੁੱਲ ਜਾਂਦਾ ਰੁੱਖ ਤੇ ਟੱਕ ਲਾਏ, ਪਰ ਰੁੱਖ ਨੂੰ ਯਾਦ ਰਹਿੰਦੇ ਨੇ। ਇਸੇ ਤਰ੍ਹਾਂ ਮਨੁੱਖ ਨੇ ਜਿਹੜੇ ਦਰਦ ਹੰਢਾਏ ਹੁੰਦੇ ਨੇ ਨਾ, ਉਹਨੂੰ ਯਾਦ ਰਹਿੰਦੇ ਨੇ, ਉਹ ਭੁੱਲਦੇ ਨਹੀਂ। ਉਹ ਕੁਹਾੜੇ ਦੇ ਟੱਕਾਂ ਵਾਂਗ ਹੀ ਰੜਕਦੇ ਆ ਫਿਰ, ਜਿਵੇਂ ਰੁੱਖ ਨੂੰ ਰੜਕਦੇ ਆ। ਇਸੇ ਤਰ੍ਹਾਂ ਜਿਹੜਾ ਸੋਨਾ, ਉਹ ਉਦੋਂ ਨਹੀਂ ਰੋਂਦਾ ਜਦੋਂ ਸੁਨਿਆਰਾ ਉਹਨੂੰ ਤਾ ਦਿੰਦਾ। ਉਹ ਉਦੋਂ ਰੋਂਦਾ ਜਦੋਂ ਗਹਿਣੇ ਬਣ ਜਾਂਦੇ ਨੇ, ਉਹਨੂੰ ਰੱਤੀਆਂ 'ਚ ਤੋਲਦਾ। ਇਸੇ ਤਰ੍ਹਾਂ ਜਦੋਂ ਆਪਣੇ ਤੋਲਦੇ ਆ ਨਾ ਮਨੁੱਖ ਨੂੰ ਰੱਤੀਆਂ 'ਚ, ਉਦੋਂ ਦੁੱਖ ਲੱਗਦਾ। ਧੰਨਵਾਦ।